ਫਾਦਰ ਸਾਹਿਬ ਨੇ ਵੀ ਸਕਸੈਸ ਦੇਖੀ ਤੁਹਾਡੀ?
ਉਹਨਾਂ ਮੈਂ ਇਹ ਮਿਸ ਕਰਦਾ ਕਿ ਉਹਨਾਂ ਨੇ ਨਹੀਂ ਦੇਖਿਆ, ਐਂਡ I I hope ਕਿ ਨੈਕਸਟ ਜਨਮ 'ਚ ਜਦੋਂ ਫਿਰ ਮੇਰੇ ਪਾਪਾ ਉਹੀ ਬਣ ਕੇ ਆਉਣ ਤਾਂ ਫਿਰ ਦਿਖਾਵਾਂ।
ਤੁਸੀਂ ਦ- ਜਿਵੇਂ ਤੁਸੀਂ ਦੱਸ ਰਹੇ ਹੋ, ਅਰਲੀ ਏਜ 'ਚ ਫਾਦਰ ਦਾ ਚਲੇ ਜਾਣਾ ਬਹੁਤ ਇੱਕ ਸੈਟਬੈਕ ਹੁੰਦਾ ਪੁੱਤ ਦੇ ਲਈ।
ਹਾਂਜੀ, ਤੁਹਾਡੀ ਇੱਕ ਲੱਤ ਲੱਥ ਜਾਂਦੀ ਹੈ, ਤੁਸੀਂ ਲੰਗੜੇ ਹੋ ਜਾਂਦੇ ਹੋ ਜ਼ਿੰਦਗੀ 'ਚ। ਜਦੋਂ ਤੁਹਾਡੇ ਫਾਦਰ ਸਾਹਿਬ ਤੁਹਾਡੇ ਨਾਲ ਨਾ, ਤੁਸੀਂ ਭੱਜ ਸਕਦੇ ਹੋ, ਦੌੜ ਸਕਦੇ, ਰੁਕ ਸਕਦੇ ਹੋ, ਬਹਿ ਸਕਦੇ, ਕੁਛ ਵੀ ਕਰ ਸਕਦੇ ਹੋ। ਜੇ ਤੁਸੀਂ ਇੱਕ ਲੱਤ ਲਾ, ਤੁਹਾਡੀ ਇੱਕ ਲੱਤ ਲੈ ਜਾਂਦਾ ਬੰਦਾ, ਤੇ ਫਿਰ ਤੁਸੀਂ ਖੜਨ ਲੱਗੇ ਡਰਦੇ ਆ।
ਤੇ ਵੈਸੇ ਇਹ ਚੀਜ਼ਾਂ ਮਨ 'ਚ ਚੱਲਦੀਆਂ ਰਹਿੰਦੀਆਂ ਹੋਣੀਆਂ ਕਿ ਜੇ ਉਹ ਵੀ ਹੁੰਦੇ ਤਾਂ ਅੱਜ ਜਿਹੜਾ ਮੁਕਾਮ ਆ, ਤਾਂ ਮੈਨੂੰ ਲੱਗਦਾ ਕਿ ਬਹੁਤ ਵੱਡਾ ਇੱਕ ਫਾਦਰ ਦੇ ਲਈ ਖੁਸ਼ੀ ਵਾਲਾ ਪਲ ਹੋਣਾ।
ਹਾਂਜੀ, ਮੈਨੂੰ ਲੱਗਦਾ ਕਿ ਮਾਂ ਪਿਓ ਲਈ ਸਭ ਤੋਂ ਵੱਡੀ ਖੁਸ਼ੀ ਇਹ ਹੁੰਦੀ ਜਦੋਂ ਆਪਦੇ ਪੁੱਤ ਨੂੰ ਉਹ ਕਾਮਯਾਬ ਜਾਂ ਖੁਸ਼ ਦੇਖਦੇ ਨੇ। ਸੋ ਜਦੋਂ ਘਰੋਂ ਨਿਕਲੇ ਸੀ, ਕਈ ਵਾਰੀ ਸੜਕਾਂ ਟੁੱਟੀਆਂ ਮਿਲੀਆਂ ਨੇ, ਖੂਹ ਮਿਲੇ ਨੇ, ਪਰ ਪਹੁੰਚ ਕੇ ਫਾਈਨਲੀ
ਖੂਬਸੂਰਤ ਵਾਦੀਆਂ 'ਚ ਪਹੁੰਚਣ ਲਈ ਔਖੇ ਰਾਹਾਂ ਤੋਂ ਲੰਘਣਾ ਪੈਂਦਾ ਲੰਘਣਾ ਪੈਂਦਾ।
ਪੈਂਦਾ। ਹਾਂਜੀ।
ਫਾਦਰ ਸਾਹਿਬ ਨੇ ਵੀ ਸਕਸੈਸ ਦੇਖੀ ਤੁਹਾਡੀ?
ਨਹੀਂ ਭਾਈ,
ਸ਼ੁਰੂਆਤੀ ਦੌਰ ਦੇ ਵੀ ਟਸ਼ਨ ਦੇ ਪੈਗ?
ਨਹੀਂ, ਉਹਨਾਂ ਨੇ ਨਾ ਸ਼ੁਰੂਆਤੀ ਸਾਲ ਹੋਇਆ ਸੀਗਾ ਟਸ਼ਨ ਦੇ ਪੈਗ ਨੂੰ ਚੱਲਦੇ ਨੂੰ, ਸ਼ੋਅ ਨੂੰ, ਤੇ ਉਦੋਂ
ਕਿਉਂਕਿ ਉਹਦਾ ਚਰਚਾ ਬਹੁਤ ਰਿਹਾ ਟਸ਼ਨ ਦੇ ਪੈਗ ਦਾ।
ਪਰ ਨਾ ਜਿੱਦਾਂ ਮੇਰੇ ਫਾਦਰ ਸਾਹਿਬ ਭਾਈ ਜਟੌੜ ਜੇ ਬੰਦੇ, ਉਹਨਾਂ ਨੂੰ ਟੀ ਵੀ ਦਾ ਬਹੁਤ ਘੱਟ ਸੀਗਾ, ਸਾਡੇ ਘਰੇ ਦੂਰਦਰਸ਼ਨ ਹੀ ਚੱਲਦਾ ਸੀ ਭਾਈ। ਹਾਂ, ਤੇ ਜਦੋਂ ਨੂੰ ਉਹਨਾਂ ਨੂੰ ਪਤਾ ਲੱਗਿਆ ਲੱਗਣ ਲੱਗਿਆ, ਉਹ ਵੀ ਇੱਦਾਂ ਪਤਾ ਲੱਗਿਆ ਲੱਗਿਆ ਕਿ ਇੱਕ ਦਿਨ ਮੈਂ ਉਹਨਾਂ ਦੇ ਆਫਿਸ ਗਿਆ, ਜਿਹੜੇ ਦਫ਼ਤਰੋਂ ਕੰਮ ਕਰਦੇ ਸੀ, ਉਹਨਾਂ ਨੂੰ ਛੱਡਣ, ਤੇ ਉਹਨਾਂ ਦਾ ਜਿਹੜਾ ਆਫਿਸਰ ਸੀਗਾ ਉਹਦਾ ਮੁੰਡਾ ਆਇਆ ਹੋਇਆ ਸੀ ਉੱਥੇ, ਤੇ ਉਹਨੇ ਕਿਹਾ ਡੈਡੀ ਮੈਂ ਇਹਦੇ ਨਾਲ ਫੋਟੋ ਕਰਾਉਣੀ।
ਅੱਛਾ।
ਉਹਨਾਂ ਨੇ ਮੇਰੇ ਪਾਪਾ ਨੂੰ ਕਿਹਾ ਕਿ ਜੀ ਤੁਹਾਡੇ ਬੇਟੇ ਨਾਲ, ਤੇ ਮੇਰਾ ਮੇਰੇ ਡੈਡੀ ਕਹਿੰਦੇ ਕਿ ਕਿਉਂ ਮੇਰੇ ਮੁੰਡੇ ਨਾਲ ਕਿਉਂ ਫੋਟੋ ਕਰਾਉਣੀ? ਉਹ ਕਹਿੰਦਾ ਇਹ ਟੀ ਵੀ ਤੇ ਦੇਖਿਆ। ਉਹ ਮੇਰੇ ਪਾਪਾ ਨੂੰ ਉਦੋਂ ਪਤਾ ਲੱਗਿਆ ਕਿ ਇਹ ਟੀ ਵੀ ਤੇ ਆਉਂਦਾ। ਕਹਿੰਦੇ ਕਿਹੜੇ ਟੀ ਵੀ ਤੇ ਆਉਣਾ ਤੂੰ? ਸੋ ਉਹ ਬਹੁਤ ਹੀ ਸਧਾਰਨ ਹੈ
ਉਹ ਉਹਨਾਂ ਕੁ ਸਟਾਰਡਮ ਦੇਖਿਆ ਉਹਨਾਂ ਨੇ ਤੁਹਾਡਾ, ਉਹਨਾਂ ਕੁ ਦੇਖੀ ਹਾਈਪ?
ਉਹਨਾਂ ਕੀ। ਹਾਂਜੀ, ਉਹ ਕਹਿੰਦੇ ਹਾਂ ਉਹਨਾਂ ਕੀ, ਬਸ ਕਿ ਉਹ ਥੋੜਾ ਜਿਹਾ ਚੰਕੀ ਸੀ, ਫਿਰ ਉਹ ਬਿਮਾਰ ਹੋ ਗਏ, ਫਿਰ ਨਹੀਂ ਉਹਨਾਂ ਤੋਂ ਬਾਅਦ ਨਹੀਂ।
ਵੈਸੇ ਵੈਸੇ ਇਹ ਚੀਜ਼ਾਂ ਮਨ 'ਚ ਚੱਲਦੀਆਂ ਰਹਿੰਦੀਆਂ ਹੋਣੀਆਂ ਕਿ ਜੇ ਉਹ ਵੀ ਹੁੰਦੇ ਤਾਂ ਅੱਜ ਜਿਹੜਾ ਮੁਕਾਮ ਆ, ਤਾਂ ਮੈਨੂੰ ਲੱਗਦਾ ਕਿ ਬਹੁਤ ਵੱਡਾ ਇੱਕ ਫਾਦਰ ਦੇ ਲਈ ਖੁਸ਼ੀ ਵਾਲਾ ਪਲ ਹੋਣਾ।
ਹਾਂਜੀ, ਮੈਨੂੰ ਲੱਗਦਾ ਕਿ ਮਾਂ ਪਿਓ ਲਈ ਸਭ ਤੋਂ ਵੱਡੀ ਖੁਸ਼ੀ ਇਹ ਹੁੰਦੀ ਜਦੋਂ ਆਪਦੇ ਪੁੱਤ ਨੂੰ ਉਹ ਕਾਮਯਾਬ ਜਾਂ ਖੁਸ਼ ਦੇਖਦੇ ਨੇ। ਸੋ ਉਹਨਾਂ ਮੈਂ ਇਹ ਮਿਸ ਕਰਦਾ ਕਿ ਉਹਨਾਂ ਨੇ ਨਹੀਂ ਦੇਖਿਆ, ਐਂਡ I I hope ਕਿ ਨੈਕਸਟ ਜਨਮ 'ਚ ਜਦੋਂ ਫਿਰ ਮੇਰੇ ਪਾਪਾ ਉਹੀ ਬਣ ਕੇ ਆਉਣ ਤਾਂ ਫਿਰ ਦਿਖਾਵਾਂ।
ਤੇ ਮਦਰ ਖੁਸ਼ ਨੇ Jayy Randhawa ਦੀ ਸਕਸੈਸ ਤੋਂ?
ਮਦਰ ਹਾਂ, ਹਾਂਜੀ ਹਾਂਜੀ, ਮੰਮੀ ਖੁਸ਼ ਨੇ। ਮੰਮੀ ਜਿੱਦਾਂ ਅਸੀਂ ਇਹਦਾ ਨਾ ਪੋਸਟਰ ਲਾਂਚ ਨਹੀਂ ਕਰਨਾ ਸੀ, ਅਸੀਂ ਸੋਚਿਆ ਸੀ ਸਿੱਧਾ ਇੰਸਟਾਗ੍ਰਾਮ ਤੇ ਪਾਉਣਾ ਆ, ਤਾਂ ਫਿਰ ਉਹ ਕਹਿੰਦੇ ਕਿ ਯਾਰ ਤੂੰ ਪਿਛਲੀ ਵਾਰੀ ਪੋਸਟਰ ਲਾਂਚ ਕੀਤਾ ਸੀ, ਮੈਡਲ ਦੇ ਕੀਤੇ ਸੀ ਅਸੀਂ, ਇਸ ਵਾਰੀ ਨਹੀਂ ਕਰਨਾ? ਤੇ ਮੈਂ ਕਿਹਾ ਇਸ ਵਾਰੀ ਟਾਈਮ ਘੱਟ ਆ, ਆਪਾਂ ਗਾਣੇ ਸ਼ੂਟ ਕਰਨੇ ਆ। ਤੇ ਕਹਿੰਦੇ ਅੱਛਾ ਠੀਕ ਆ। ਫਿਰ ਮੇਰਾ ਦਿਲ ਕੀਤਾ, ਮੈਂ ਕਿਹਾ ਮੰਮੀ ਦੇ ਦਿਲ 'ਚ ਆਈ ਇਹ ਗੱਲ ਤੇ ਆਪਾਂ ਕਰ ਦਿੰਦੇ ਹਾਂਜੀ।
ਤੇ ਕੇਕ ਕਟਾ ਕੇ ਕੀਤਾ ਹੈ।
ਫਿਰ ਅਗਲੇ ਦਿਨ ਅਸੀਂ ਗਾਣੇ ਦੇ ਸ਼ੂਟ ਤੇ ਹੀ ਉਹ ਉੱਥੇ ਰੱਖਿਆ ਕਿ ਇੱਥੇ ਹੀ ਕਰਾਂਗੇ। ਫਿਰ ਉੱਥੇ ਮੰਮੀ ਨੂੰ ਬੁਲਾਇਆ, ਫਿਰ ਉੱਥੇ ਕੀਤਾ।
ਅ, ਜੇ ਸਕਸੈਸ ਤੁਹਾਡੇ ਮਾਇਨਿਆਂ ਦੇ ਵਿੱਚ ਕੀ ਆ? ਕਿਉਂਕਿ ਤੁਸੀਂ ਸਕਸੈਸ ਤਾਂ ਦੇਖ ਹੀ ਲਈ, ਮਤਲਬ ਤੁਸੀਂ ਤਾਂ ਚਲੋ ਹੁਣ ਦੋ ਹਜ਼ਾਰ ਸੋਲਾਂ 'ਚ ਤਾਂ ਟਸ਼ਨ ਦਾ ਪੈਗ ਤੁਸੀਂ ਦੱਸਦੇ ਛੱਡਤਾ, ਤਾਂ ਤੁਸੀਂ ਉਸ ਤੋਂ ਪਹਿਲਾਂ ਤੋਂ ਦੇਖਦੇ ਆ ਰਹੇ ਹੋ, ਅਰਲੀ ਮਤਲਬ ਏਜ ਤੋਂ ਹੀ ਸਟਾਰਟ ਹੋ ਗਿਆ ਹੋਣਾ ਤੁਹਾਡਾ। ਸਕਸੈਸ ਦੇ ਮਾਇਨੇ ਕੀ ਰਹਿ ਗਏ ਹੁਣ ਜਾਂ ਹੈਗੇ ਨੇ ਕਿ?
ਕਾਮਯਾਬੀ ਮੈਨੂੰ ਲੱਗਦਾ ਭਾਈ ਜੇ ਤੁਸੀਂ ਇਸ ਦੁਨੀਆ ਨੂੰ ਕੁਛ ਜਦੋਂ ਜਾਂਦੇ ਹੋ, ਕੁਛ ਦੇ ਕੇ ਜਾਂਦੇ ਹੋ ਤਾਂ ਕਾਮਯਾਬੀ ਆ।
ਮਤਲਬ ਕਾਮਯਾਬੀ ਜਿੰਦੇ ਜੀ ਤੁਸੀਂ ਉਹਨੂੰ ਮੈਯਰ ਨਹੀਂ ਕਰਦੇ। ਜੇ ਤੁਸੀਂ ਇਹ ਕਹਿੰਦੇ ਹੋ ਕਿ ਮੇਰੇ ਕੋਲ ਇੰਨੇ ਪੈਸੇ ਤੇ ਮੇਰੇ ਕੋਲ ਗੱਡੀ ਤੇ ਮੈਂ ਕਾਮਯਾਬ ਹਾਂ, ਤਾਂ ਨਹੀਂ। ਬੜੀ ਦੁਨੀਆ ਆਈ, ਬੜੀ ਚਲੀ ਗਈ, ਬੜੀ ਦੁਨੀਆ 'ਚੋਂ ਦਸ ਕੁ ਨਾਮ ਹੀ ਯਾਦ ਹੋਣੇ ਆ ਤੁਹਾਨੂੰ, ਉਹ ਕਾਮਯਾਬੀ ਹੈ। ਜੇ ਤੁਸੀਂ ਉਹ ਕਾਮਯਾਬੀ 'ਚ ਸ਼ਾਮਲ ਹੋਣਾ, ਫਿਰ ਐਵਰੀ ਡੇ ਤੁਹਾਡੀ ਹਾਰਡ ਵਰਕ ਤੁਹਾਨੂੰ ਜ਼ਰੂਰਤ ਆ। ਜੇ ਕਾਮਯਾਬੀ ਤੁਸੀਂ ਮੰਨਦੇ ਆ ਕਿ ਸਾਡੀ ਨੌਕਰੀ ਲੱਗ ਗਈ, ਅਸੀਂ ਬਾਹਰ ਚਲੇ ਗਏ, ਸਾਨੂੰ ਕੰਮ ਲੱਗ ਗਿਆ, ਸਾਡੀ ਫੈਮਿਲੀ,
ਕਿਉਂਕਿ ਬਹੁਤ ਬਹੁਤ ਲੋਕਾਂ ਲਈ ਮਾਇਨੇ ਇਹੀ ਨੇ ਕਾਮਯਾਬੀ ਦੇ।
ਨਹੀਂ, ਉਹ ਐਜੂ ਉਹ ਭਾਜੀ ਲੈਕ ਆਫ ਤੁਸੀਂ ਕਹਿ ਲਓ ਕਿ ਇਨਫੋਰਮੇਸ਼ਨ ਆ, ਦੱਸਿਆ ਨਹੀਂ ਨਾ ਜਾਂਦਾ।
ਹੂੰ ਹੂੰ
ਦੱਸ ਦੱਸਣਾ ਵੀ ਤਾਂ ਜ਼ਰੂਰੀ ਆ ਕਿ ਕਾਮਯਾਬੀ ਹੁੰਦੀ ਕੀ ਹੈ। ਇਹ ਤਾਂ ਕਦੀ ਕਿਸੇ ਨੇ ਨਹੀਂ ਸਿਖਾਇਆ ਤੇ ਸਾਨੂੰ।
ਜਿਹੜੀਆਂ ਚੀਜ਼ਾਂ ਚੱਲੀਆਂ ਆਉਂਦੀਆਂ ਕਿ ਵੱਧ ਪੈਸੇ ਕਮਾ ਲਏ, ਮਹਿੰਗੀ ਗੱਡੀ ਲੈ ਲਈ, ਤੁਸੀਂ ਉੱਥੇ ਪੀਆਰ ਹੋ ਗਏ, ਹਰ ਕਿਸੇ ਦੇ ਅਲੱਗ-ਅਲੱਗ ਮਾਇਨੇ ਨੇ।
ਹਾਂਜੀ, ਇਹ ਸਕੂਲਾਂ ਤੋਂ, ਹਾਂਜੀ, ਸਕੂਲ ਚੋਂ ਹੀ ਹੈ ਭਾਜੀ ਇਹ। ਸਕੂਲ ਚੋਂ ਹੀ ਮੈਨੂੰ ਮੈਨੂੰ ਅੱਜ ਵੀ ਯਾਦ ਆ ਕਿ ਮੈਂ ਤੁਹਾਨੂੰ ਵੀ ਪੁੱਛ ਲੈਂਦਾ ਭਾਵੇਂ ਕਿ ਭਾਜੀ ਕਿ ਤੁਹਾਨੂੰ ਪਤਾ ਹੋਵੇ ਮੈਪ 'ਚ ਭੁਵਨੇਸ਼ਵਰ ਕਿਹੜੀ ਜਗ੍ਹਾ 'ਤੇ ਆ, ਕਿਹੜੀ ਕਿਹੜੀ ਡਾਇਰੈਕਸ਼ਨ 'ਚ ਫੋਲ ਕਰਦਾ। ਸੋ ਤੁਸੀਂ ਇੱਕ ਪਰਸੈਂਟ ਸੋਚੋਗੇ, ਪਰ ਜੇ ਮੈਂ ਤੁਹਾਨੂੰ ਪੁੱਛਾਂ ਕਿ ਭਾਜੀ ਆਪਣੇ ਬੱਚਿਆਂ ਨੂੰ ਵਧੀਆ ਰੱਖਣ ਲਈ ਕਿਹੜੀਆਂ ਚੀਜ਼ਾਂ ਦੀ ਲੋੜ ਹੈ, ਤੁਸੀਂ ਇੱਕ ਮਿੰਟ 'ਚ ਦੱਸ ਦੋਗੇ, ਕਿਉਂਕਿ ਕਿਹੜੀਆਂ ਚੀਜ਼ਾਂ ਦੱਸੋਗੇ ਜਿਹੜੀਆਂ ਤੁਸੀਂ ਸੁਣੀਆਂ, ਸਿੱਖੀਆਂ ਜਾਂ ਦੇਖੀਆਂ। ਪਰ ਭੁਵਨੇਸ਼ਵਰ ਨਾ ਤੁਸੀਂ ਕਦੀ ਗਏ, ਨਾ ਤੁਸੀਂ ਦੇਖਿਆ, ਨਾ ਤੁਸੀਂ ਸਿਖਾਇਆ। ਪਰ ਸਾਨੂੰ ਸਕੂਲਾਂ 'ਚ ਉਹ ਚੀਜ਼ਾਂ ਸਿਖਾਈਆਂ ਜਾਂਦੀਆਂ ਜਿਹੜੀਆਂ ਸਾਡੀ ਲਾਈਫ 'ਚ ਬਹੁਤ ਘੱਟ ਯੂਜ਼ ਹੁੰਦੀਆਂ, ਪ੍ਰੈਕਟੀਕਲ ਨੌਲੇਜ ਘੱਟ ਤੇ ਥਿਓਰੈਟੀਕਲ ਜ਼ਿਆਦਾ। ਇਸ ਕਰਕੇ ਜਿਹੜੀ ਕਾਮਯਾਬੀ ਆ ਉਹਨੂੰ ਅਸੀਂ ਸ਼ਬਦਾਂ 'ਚ ਕੈਦ ਕਰ ਦਿੰਦੇ ਕਿ ਆਹ ਕਾਮਯਾਬੀ ਆ। ਐਕਚੁਅਲ 'ਚ ਕਾਮਯਾਬੀ ਸ਼ਬਦਾਂ 'ਚ ਕੈਦ ਨਹੀਂ ਹੋ ਸਕਦੀ। ਖੁਸ਼ੀ ਹੋ ਸਕਦੀ, ਸਕੂਨ ਹੋ ਸਕਦਾ ਕਿ ਤੁਸੀਂ ਖੁਸ਼ ਹੋ ਤੁਹਾਡੀ ਫੈਮਿਲੀ।
ਕਾਮਯਾਬੀ ਦੇ ਮਾਇਨੇ ਬਦਲਦੇ ਰਹਿੰਦੇ ਨੇ ਹਰ ਕਿਸੇ ਦੇ ਲਈ, ਹਰ ਦਿਨ ਬਦਲਦੇ ਆ।
ਹਾਂਜੀ ਹਾਂਜੀ ਕਈ ਵਾਰੀ ਹੁਣ ਪਲੱਸ ਵਨ ਵਾਲੇ ਦੀ ਕਾਮਯਾਬੀ ਪਲੱਸ ਟੂ 'ਚ ਜਾਣਾ ਹੈ, ਵਾਲੇ ਦੀ ਕਾਲਜ 'ਚ ਜਾਣਾ।
ਹੂੰ ਹੂੰ
ਬਟ ਜਦੋਂ ਤੁਸੀਂ ਉਹ ਆਊਟਰ ਸਿਨੈਰੀਓ ਦੇਖਦੇ ਹੋ ਤੇ ਕਾਮਯਾਬੀ ਹੈ ਜਦੋਂ ਤੁਸੀਂ ਦੁਨੀਆ ਤੇ ਜਾਓ ਤੇ ਐਟਲੀਸਟ ਤੁਸੀਂ ਸੌ ਸਾਲ ਯਾਦ ਰੱਖੇ ਜਾਓ।
ਹੂੰ ਬਹੁਤ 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 ਗੂੜ੍ਹੀ ਸੋਚ ਆ, ਕਿਤਾਬਾਂ ਵਗੈਰਾ ਪੜ੍ਹਦੇ ਹੋ, ਬਹੁਤ ਬਹੁਤ ਗੂੜ੍ਹੀ ਸੋਚ ਆ।
ਸੋ ਜੇ ਤੁਸੀਂ ਹਾਂ ਜਮੀ ਇੱਕ ਪਰਸੈਂਟ ਵੀ ਨਹੀਂ ਪੜ੍ਹਦਾ ਕਿਤਾਬਾਂ ਜੀ।
ਜ਼ਿੰਦਗੀ ਤੋਂ ਸਿੱਖਿਆ।
ਕਹਿ ਸਕਦੇ ਹਾਂ ਜੀ, ਹਾਂ ਕਹਿ ਸਕਦੇ ਹਾਂ।
ਜ਼ਿੰਦਗੀ ਜਿਵੇਂ ਤੁਸੀਂ ਦ- ਜਿਵੇਂ ਤੁਸੀਂ ਦੱਸ ਰਹੇ ਹੋ, ਅਰਲੀ ਏਜ 'ਚ ਫਾਦਰ ਦਾ ਚਲੇ ਜਾਣਾ ਬਹੁਤ ਇੱਕ ਸੈਟਬੈਕ ਹੁੰਦਾ ਪੁੱਤ ਦੇ ਲਈ, ਕਿਉਂਕਿ ਮੈਨੂੰ ਲੱਗਦਾ ਕਿ ਜਿਹੜੀ ਫਾਦਰ ਦੀ ਸਪੋਰਟ ਹੁੰਦੀ ਹੈ, ਚਾਹੇ ਪੈਸੇ ਵੱਲੋਂ ਜਿਵੇਂ ਦਾ ਵੀ ਪਰਿਵਾਰ ਆ, ਮੋਰਲ ਤੌਰ ਤੇ ਜਿਹੜੀ ਸਪੋਰਟ ਹੁੰਦੀ ਆ, ਉਹ ਉਹ ਬਾਕਮਾਲ ਹੁੰਦੀ ਹੈ।
ਹਾਂਜੀ, ਤੁਹਾਡੀ ਇੱਕ ਲੱਤ ਲੱਥ ਜਾਂਦੀ ਹੈ, ਤੁਸੀਂ ਲੰਗੜੇ ਹੋ ਜਾਂਦੇ ਜ਼ਿੰਦਗੀ 'ਚ। ਜਦੋਂ ਤੁਹਾਡੇ ਫਾਦਰ ਸਾਹਿਬ ਤੁਹਾਡੇ ਨਾਲ ਨਾ, ਤੁਸੀਂ ਭੱਜ ਸਕਦੇ ਹੋ, ਦੌੜ ਸਕਦੇ, ਰੁਕ ਸਕਦੇ, ਬਹਿ ਸਕਦੇ, ਕੁਛ ਵੀ ਕਰ ਸਕਦੇ। ਜੇ ਤੁਸੀਂ ਇੱਕ ਲੱਤ ਲਾ, ਤੁਹਾਡੀ ਇੱਕ ਲੱਤ ਲੈ ਜਾਂਦਾ ਬੰਦਾ, ਤੇ ਫਿਰ ਤੁਸੀਂ ਖੜ੍ਹਨ ਲੱਗੇ ਡਰਦੇ ਆ, ਤੁਹਾਨੂੰ ਲੱਗਦਾ ਕਿ ਇੱਕ ਸਪੋਰਟ ਹੋਣੀ ਚਾਹੀਦੀ ਆ। ਫਿਰ ਉਹ ਸਪੋਰਟ ਤੁਹਾਨੂੰ ਲੱਭਦੀ ਨਹੀਂ, ਫਿਰ ਤੁਸੀਂ ਦੂਜੀ ਲੱਤ ਆਪਣੇ ਖਿਆਲਾਂ ਨਾਲ ਬਣਾਉਂਦੇ ਆ।